ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlog ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦਿਖਾਉਣ ਲੱਗਿਆ, ਇੱਕ ਅਜਿਹੀ ਬੂਟੀ ਦਿਖਾਉਣ ਲੱਗਿਆ, ਜੇ ਤੁਸੀਂ ਉਹਨੂੰ, ਤੁਹਾਡੀ ਜਾੜ ਦੁਖਦੀ ਆ, ਤੁਸੀਂ ਉਹਨੂੰ ਜਾੜ ਵਿੱਚ ਫਸਾ ਲਵੋ ਤਾਂ ਜਾੜ ਦਰਦ ਕਰਨ ਤੋਂ ਹਟ ਜਾਂਦੀ ਆ। ਸੋ ਚਲੋ ਫਿਰ ਦਿਖਾਉਣਾ ਉਹ ਬੂਟੀ, ਤੁਸੀਂ ਵੀ ਉਸ ਬੂਟੀ ਦਾ ਇਸਤੇਮਾਲ ਕਰ ਸਕਦੇ ਹੋ ਤੇ ਆਪਣੀ ਜਾੜ ਨੂੰ ਦਰਦ ਹੋਣ ਤੋਂ ਹਟਾ ਸਕਦੇ ਹੋ। ਉਹ ਚਲੋ ਜੀ, ਦਿਖਾਉਣਾ ਤੁਹਾਨੂੰ ਫਿਰ। ਜੇ ਵੀਡੀਓ ਵਧੀਆ ਲੱਗੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ। ਇਹ ਬੂਟੀ ਆਮ ਹੀ ਮਿਲ ਜਾਂਦੀ ਹੈ ਵੱਟਾਂ ਤੇ। ਸੋ ਇੱਥੇ ਖੜੀ ਆ ਆਪਣੇ ਵੱਟ ਤੇ, ਦਿਖਾਉਣਾ ਤੁਹਾਨੂੰ। ਆਲੇ ਦੁਆਲੇ ਵੀ ਦੇਖ ਲਓ ਜੀ, ਹਰੇ ਭਰੇ ਖੇਤ ਵੀ ਦੇਖ ਲਓ। ਇਹ ਨੇ ਜੀ ਪੰਜਾਬ ਦੇ ਹਰੇ ਭਰੇ ਖੇਤ। ਸੋ ਚਲੋ ਫਿਰ ਬੂਟੀ ਦਿਖਾਉਣਾ ਤੁਹਾਨੂੰ। ਆਹ ਖੜੀ ਹੈ ਜੀ, ਇਹ ਬੂਟੀ ਆ ਜਿਹਨੂੰ ਪੀਲੇ ਫੁੱਲ ਲੱਗਦੇ ਨੇ। ਚੰਗੀ ਤਰ੍ਹਾਂ ਦੇਖ ਲਓ, ਇਸ ਤਰ੍ਹਾਂ ਦੀ ਹੁੰਦੀ ਹੈ ਬੂਟੀ। ਨਿੱਕੇ ਨਿੱਕੇ ਪੀਲੇ ਪੀਲੇ ਫੁੱਲ ਲੱਗੇ ਨੇ ਇਹਨੂੰ ਇਸ ਤਰ੍ਹਾਂ ਦੇ। ਇੱਕ ਇੱਕ ਟਾਹਣੀ ਨੂੰ ਕਈ ਕਈ ਡੋਡੀਆਂ ਲੱਗੀਆਂ ਹੋਈਆਂ ਨੇ, ਕਈ ਕਈ ਫੁੱਲ ਲੱਗੇ ਹੋਏ ਨੇ। ਇਹ ਇਸ ਬੂਟੀ ਦੀ ਪਹਿਚਾਣ ਆ। ਸੋ ਇਹਨੂੰ ਇੱਕ ਫੁੱਲ ਤੋੜ ਕੇ ਤੁਸੀਂ ਇਹਦਾ ਇਸ ਤਰ੍ਹਾਂ ਜਿਹੜੀ ਜਾੜ ਥੋੜੀ ਦਰਦ ਕਰਦੀ ਆ ਉਹਦੇ ਵਿੱਚ ਫਸਾ ਲੈਣਾ ਇਹਨੂੰ।
ਸੋ ਇਹ ਬੂਟੀ ਦਾ ਜਿਹੜਾ ਸਵਾਦ ਆ ਉਹ ਨਮਕ ਵਰਗਾ, ਲੂਣ ਵਰਗਾ। ਸੋ ਜੇ ਤੁਹਾਡੇ ਅੰਦਰ ਵੀ ਚਲੇ ਜਾਂਦੀ ਹੈ ਮਾੜੀ ਮੋਟੀ, ਤਾਂ ਇਹਦਾ ਕੋਈ ਬਹੁਤਾ ਨੁਕਸਾਨ ਨਹੀਂ ਗਾ। ਅਤੇ ਇਹ ਬੂਟੀ ਜਦ ਤੁਸੀਂ ਜਾੜ 'ਚ ਪਾਉਂਦੇ ਹੋ, ਜਿਹੜੀ ਦੁਖਦੀ ਆ, ਮਿੰਟੋ ਮਿੰਟ ਹੀ ਆਰਾਮ ਆ ਜਾਂਦਾ ਜਾੜ ਨੂੰ, ਬੜੀ ਛੇਤੀ ਜਾਣੀ ਆਰਾਮ ਦੇ ਦਿੰਦੀ ਆ। ਸੋ ਬਹੁਤ ਵਧੀਆ ਇਹ ਬੂਟੀ ਆ, ਨਮਕ ਵਰਗਾ ਇਹਦਾ ਸਵਾਦ ਆ। ਜੇ ਤੁਹਾਡੀ ਵੀ ਕਦੇ ਜਾੜ ਦਰਦ ਕਰੇ ਤਾਂ ਤੋੜ ਕੇ ਬੂਟੀ ਨੂੰ ਤੁਸੀਂ ਜਾੜ ਵਿੱਚ ਫਸਾ ਲੈਣਾ, ਤੁਹਾਡੀ ਜਾੜ ਦਰਦ ਕਰਨ ਤੋਂ ਹਟ ਜੂ। ਸੋ ਇੱਕ ਵਾਰ ਫੇਰ ਦਿਖਾਉਂਦਾ ਤੁਹਾਨੂੰ ਇਹ ਬੂਟੀ ਕਿਹੋ ਜਿਹੀ ਹੁੰਦੀ ਆ। ਆਹ ਖੜ੍ਹੀ ਆ ਜੀ, ਇਹ ਜਿਹੇ ਪੱਤੇ ਹੁੰਦੇ ਨੇ ਇਹਦੇ, ਅਤੇ ਨਿੱਕੇ ਨਿੱਕੇ ਪੀਲੇ ਪੀਲੇ ਇਹਨੂੰ ਫੁੱਲ ਲੱਗਦੇ ਲੱਗਦੇ ਨੇ। ਸੋ ਇੱਕ ਫੁੱਲ ਤੋੜ ਕੇ ਤੁਸੀਂ ਆਪਣੀ ਜਾੜ 'ਚ ਫਸਾ ਲੈਣਾ, ਜਾੜ ਦਰਦ ਕਰਨ ਤੋਂ ਹਟ ਜੂ। ਜਿਹੜੀ ਦਾ ਜਾੜ ਨੂੰ ਤੁਹਾਡੀ ਨੂੰ ਕੀੜਾ ਵਗੈਰਾ ਲੱਗਿਆ ਹੋਇਆ, ਉਸ ਜਾੜ ਵਿੱਚ ਇਹਨੂੰ ਫਸਾ ਲੈਣਾ ਇੱਕ ਫੁੱਲ ਨੂੰ ਤੋੜ ਕੇ, ਮਿੰਟਾਂ ਸਕਿੰਟਾਂ 'ਚ ਤੁਹਾਡੀ ਜਾੜ ਦਰਦ ਕਰਨ ਤੋਂ ਹਟ ਜੂ। ਸੋ ਬਹੁਤ ਹੀ ਫਾਇਦੇਮੰਦ ਇਹ ਬੂਟੀ ਆ, ਨੁਕਸਾਨ ਇਹਦਾ ਕੋਈ ਨਹੀਂ ਗਾ। ਜੇ ਮਾੜੀ ਮੋਟੀ ਅੰਦਰ ਵੀ ਚਲੇ ਜਾਊ, ਕੋਈ ਇਹਦਾ ਨੁਕਸਾਨ ਨਹੀਂ ਹੈਗਾ। ਆਮ ਹੀ ਖੇਤਾਂ 'ਚ ਮਿਲ ਜਾਂਦੀ ਹੈ ਇਹ। ਆਹ ਦੇਖੋ, ਸਾਡੇ ਖੇਤ ਦੀ ਵੱਟ 'ਤੇ ਖੜ੍ਹੀ ਆ ਇਹ।
ਸੋ ਮੈਂ ਕਿਹਾ ਤੁਹਾਨੂੰ ਅੱਜ ਇਹ ਚੀਜ਼ ਦਿਖਾ ਦਿਆਂ। ਮੈਂ ਕਈ ਵਾਰ ਇਸਤੇਮਾਲ ਕਰੀ ਆ ਇਹ ਚੀਜ਼, ਬਹੁਤ ਹੀ ਫਾਇਦੇਮੰਦ ਇਹ ਚੀਜ਼ ਆ। ਸੋ ਤੁਸੀਂ ਵੀ ਇਹਨੂੰ ਇਸਤੇਮਾਲ ਕਰ ਸਕਦੇ ਹੋ ਜੇ ਤੁਹਾਡੀ ਜਾੜ ਦਰਦ ਕਰਦੀ ਆ। ਬਸ ਜਾੜ ਦੇ ਵਿੱਚ ਫਸਾ ਕੇ ਰੱਖਣਾ ਪੰਜ ਚਾਰ ਮਿੰਟ ਤੇ ਜਾੜ ਦਰਦ ਕਰਨ ਤੋਂ ਐਨ ਹਟ ਜਾਂਦੀ ਆ। ਸੋ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ ਜੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਣਾ। ਕਿਸੇ ਦਿਨ ਹੋਰ ਕੋਈ ਚੀਜ਼ ਤੁਹਾਨੂੰ ਦਿਖਾਵਾਂਗਾ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।